ਬਿਆਸ ਦਰਿਆ ਦਾ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਹੈ। ਡੀਸੀ ਦਫ਼ਤਰ ਵੱਲੋਂ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦਾ ਕੀਤਾ ਗਿਆ ਦੌਰਾ। ਖੁਦ ਟਰੈਕਟਰ ਤੇ ਬੈਠ ਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ। ਕਿਹਾ, ਪ੍ਰਸ਼ਾਸਨ ਲੋਕਾਂ ਨਾਲ ਚੌਵੀ ਘੰਟੇ ਸੰਪਰਕ ਵਿੱਚ ਹੈ।
ਦੇਖੋ ਜੀ, ਮੈਂ ਬਾਊਪੁਰ ਲਾਗੇ ਆਇਆ ਸੀਗਾ ਕਿ ਜਿਵੇਂ ਤੁਹਾਨੂੰ ਪਤਾ ਪਿਛਲੇ ਇੱਕ ਦੋ ਦਿਨਾਂ 'ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ ਪੰਦਰਾਂ ਤੋਂ ਸੋਲਾਂ ਪਿੰਡ ਇਹੋ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ। ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ। ਸਾਡੀ ਪੂਰਾ ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਮਦਦ ਹਰ ਸੰਭਵ ਮਦਦ ਹੋ ਸਕਦੀ ਹੈ ਉਹ ਵੀ ਮੁਹੱਈਆ ਕਰਵਾਈ ਜਾਵੇ ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ ਜ਼ਿਆਦਾ ਵੱਧ ਗਿਆ ਉਹਨਾਂ ਉਹਨਾਂ ਵਾਸਤੇ ਅਸੀਂ ਰਿਲੀਫ ਸੈਂਟਰ ਵੀ ਬਣਾਏ ਹੈ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ। ਔਰ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਵਾਉਂਦਾ ਕਿ ਬਈ ਸਾਡੀ ਪੂਰਨ ਤੌਰ 'ਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ, ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ ਉਹ ਦੇ ਰਹੇ।
ਪ੍ਰਸ਼ਾਸਨ ਵੱਲੋਂ
ਹੋਈ ਹੈ ਲਗਾਤਾਰ। ਮੈਂ ਇਹਨਾਂ ਨਾਲ ਸਰਪੰਚ ਸਾਹਿਬ ਨੂੰ ਵੀ ਮਿਲ ਕੇ ਆਇਆ, ਬਾਕੀ ਸਾਰੇ ਲੋਕਾਂ ਨੂੰ ਮੈਂ ਮਿਲ ਕੇ ਆਇਆ। ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ, ਲਗਾਤਾਰ ਸਾਡਾ ਕੋਆਰਡੀਨੇਸ਼ਨ ਸੀਗਾ ਔਰ ਸਮੇਂ-ਸਮੇਂ 'ਤੇ ਪਾਣੀ ਛੱਡਿਆ ਵੀ ਜਾ ਰਿਹਾ, ਛੱਡਿਆ ਵੀ ਜਾ ਰਿਹਾ। ਪਿੱਛੋਂ ਥੋੜ੍ਹਾ ਜਿਹਾ ਲੈਵਲ ਵਧਿਆ ਸੀਗਾ, ਹਾਲ ਦੀ ਘੜੀ ਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਦਾ ਲੈਵਲ ਹੈ, ਪਾਣੀ ਦਾ ਲੈਵਲ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮੇਨਟੇ ਇਹਨੂੰ ਮੇਨਟੇਨ ਰੱਖੀਏ ਮੇਨਟੇਨ ਰੱਖੀਏ ਕਿਉਂਕਿ ਤੁਹਾਨੂੰ ਪਤਾ ਹੈ ਕੁਦਰਤੀ ਸਰੋਤਾਂ ਤੋਂ ਇਹ ਪਾਣੀ ਆਉਂਦਾ, ਪਿੱਛੋਂ ਪਾਣੀ ਆਉਂਦਾ, ਤਾਂ ਫਿਰ ਵੀ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਬਈ ਇਸ ਤਰੀਕੇ ਨਾਲ ਪਾਣੀ ਦੇ ਬਹਾਅ ਨੂੰ ਰੱਖਿਆ ਜਾਵੇ ਕਿ ਘੱਟ ਤੋਂ ਘੱਟ ਨੁਕਸਾਨ ਹੋ ਸਕੇ।
ਬਹੁਤ ਸਾਰੇ ਕਿਸਾਨ ਪਾਣੀ ਵਿੱਚ ਘਿਰੇ ਹੋਏ।
ਰਿਲੀਫ ਸੈਂਟਰਸ ਹੈ ਜਾਂ ਜੋ ਜੋ ਵੀ ਮਦਦ ਹੋ ਸਕਦੀ ਹੈ, ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ। ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜ੍ਹੇ ਨੇ। ਔਰ ਮੈਂ ਇਹੀ ਭਰੋਸਾ ਦਵਾਉਂਦਾ ਕਿ ਜੋ ਜਿੰਨਾ ਜੋ ਵੀ ਹਰ ਕਦਮ ਜੋ ਯੋਗ ਕਦਮ ਹੋ ਸਕਦੇ ਨੇ ਉਹ ਅਸੀਂ ਚੱਕ ਰਹੇ ਨੇ।
ਹੜ੍ਹ ਪ੍ਰਭਾਵਿਤ ਵਿੱਚ ਮਿਲੇਗਾ ਕਿਸਾਨਾਂ ਨੂੰ?
ਕੋਈ ਜੀ, ਮੈਂ ਮੈਂ ਉਹੀ ਬੇਨਤੀ ਕਰਨ ਲੱਗਿਆ, ਹੁਣੇ ਹੁਣੇ ਤਾਂ ਸਾਡਾ ਹਰ ਘੰਟੇ ਦੀ ਮੋਨੀਟਰਿੰਗ ਹੋ ਰਹੀ ਹੈ, ਡਾਊਨ ਸਟਰੀਮ ਅਪਸਟਰੀਮ ਲੈਵਲ 'ਤੇ ਹਰ ਸੰਭਵ ਪ੍ਰਯਾਸ ਕੀਤਾ ਜਾ ਰਿਹਾ।
ਕਿੰਨਾ ਕਿਊਸਕ ਪਾਣੀ ਜਿਹੜਾ ਚੱਲ ਰਿਹਾ ਇਸ ਟਾਈਮ ਦਰਿਆ ਦੇ ਵਿੱਚ?
ਇੱਕ ਲੱਖ ਪੰਜ ਹਜ਼ਾਰ ਚੱਲ ਰਿਹਾ ਜੀ, ਇੱਕ ਲੱਖ ਪੰਜ ਹਜ਼ਾਰ ਚੱਲ ਰਿਹਾ। ਪਿਛਲੇ ਕੁਝ ਸਮੇਂ ਤੋਂ ਤਕਰੀਬਨ ਪਿਛਲੇ ਬਾਰਾਂ ਘੰਟੇ ਤੋਂ ਇੱਕ ਲੱਖ ਪੰਜ ਹਜ਼ਾਰ ਹੀ ਮੇਨਟੇਨ ਹੈ, ਵਧਿਆ ਨਹੀਂ ਹੈ, ਉਹੀ maintain ਕੀਤਾ ਹੋਇਆ ਜੀ।
Thank thank you sir, thank you.
ਸ਼ੁਕਰੀਆ, ਸ਼ੁਕਰੀਆ।